ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਤੁਹਾਡਾ ਸਵਾਗਤ ਹੈ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Parm Physical Education ਤੇ ਤੇ ਮੈਂ ਤੁਹਾਡਾ ਆਪਣਾ ਪਰਮਾਨੰਦ। ਦੋਸਤੋ, ਅੱਜ ਦੀ ਸ਼ਾਰਟ ਵੀਡੀਓ ਬਣਾਉਣ ਦਾ ਮਕਸਦ, ਜਿਵੇਂ ਤੁਸੀਂ ਜਾਣਦੇ ਹੀ ਹੋ, ਸਾਰੇ ਹੀ ਦੋਸਤਾਂ ਨੂੰ ਪਤਾ ਹੈ ਕਿ ਕੱਲ੍ਹ ਤੋਂ ਇੱਕ ਜੋ ਰੂਲ ਦੀ ਕਾਪੀ ਘੁੰਮ ਰਹੀ ਹੈ ਚੈਨਲਾਂ ਤੇ, ਸਾਈਟਾਂ ਤੇ, ਤੇ ਜਿਹਦੇ ਕਰਕੇ ਬਹੁਤ ਸਾਰੇ ਕੈਂਡੀਡੇਟ, ਮੇਰੇ ਭਰਾ, ਮੇਰੇ ਭੈਣਾਂ ਕਨਫਿਊਜ਼ ਹਨ ਤੇ ਕਈਆਂ ਮੇਰੇ ਦੋਸਤਾਂ ਨੂੰ ਤਾਂ ਬਹੁਤ ਸਾਰਾ ਗੁੱਸਾ ਆ ਰਿਹਾ ਹੋਵੇਗਾ ਕਿ ਇਹ ਕਿਸ ਤਰ੍ਹਾਂ ਦੇ ਰੂਲ ਬਣ ਗਏ ਜਾਂ ਕਿ ਇਹ ਕੀ ਚੀਜ਼ ਸਰਕਾਰ ਨੇ ਕਰਤੀ। ਕਈ ਮੇਰੇ ਦੋਸਤ ਬਹੁਤ ਖੁਸ਼ ਹੋਣਗੇ ਜਿਨ੍ਹਾਂ ਦੇ ਹੱਕ ਵਿੱਚ ਇਹ ਰੂਲ ਬਣੇ ਹਨ। ਤਾਂ ਦੋਸਤੋ, ਇੱਥੇ ਕਈ ਮੇਰੇ ਦੋਸਤ ਇਹ ਸੋਚ ਰਹੇ ਹੋਣਗੇ ਕਿ ਹੁਣ ਕੇਸ ਲਗਾ ਦਿੱਤਾ ਜਾਵੇ, ਇਹਦੇ ਵਿੱਚ ਬੀਪੀਐਡ ਵਾਲੇ ਸ਼ਾਮਲ ਨਹੀਂ ਕੀਤੇ ਗਏ, ਇਹਦੇ ਵਿੱਚ ਬੀਪੀਈ ਵਾਲੇ ਸ਼ਾਮਲ ਨਹੀਂ ਕੀਤੇ ਗਏ, ਜਾਂ ਜਿਹੜੇ ਮੇਰੇ ਦੋਸਤ ਐਲੀਜੀਬਲ ਨਹੀਂ ਬਣਦੇ ਉਹਨਾਂ ਨੂੰ ਗੁੱਸਾ ਆ ਰਿਹਾ ਹੋਵੇਗਾ ਕਿ ਇਹਨਾਂ ਨੂੰ ਨਾ ਪੋਸਟਾਂ ਭਰਨ ਦਿੱਤੀਆਂ ਜਾਣ, ਤੇ ਕੋਈ ਨਾ ਕੋਈ ਸੋਚ ਰਿਹਾ ਹੋਵੇਗਾ ਕਿ ਕੇਸ ਲਗਾ ਦਿੱਤਾ ਜਾਵੇ, ਰਿਟ ਪਾ ਦਿੱਤੀ ਜਾਵੇ। ਤਾਂ ਦੋਸਤੋ, ਇਸ ਤਰ੍ਹਾਂ ਤੋਂ ਕਈ ਸਾਲਾਂ ਤੋਂ ਚੱਲ ਚੱਲਦਾ ਆ ਰਿਹਾ ਹੈ। ਤੁਸੀਂ ਦੇਖਿਆ ਹੈ ਅੱਠ ਸੌ ਤਿਹੱਤਰ, ਇੱਕ ਸੌ ਅਠਾਹਠ ਜਾਂ ਛੇ ਸੌ ਛਿਆਲੀ, ਤਾਂ ਮਤਲਬ ਕਿ ਕਈ ਜਿਹੜੀਆਂ ਪੋਸਟਾਂ ਹੈਗੀਆਂ ਉਹ ਇਸੇ ਤਰੀਕੇ ਨਾਲ ਰੁਲ ਗਈਆਂ ਨੇ। ਅਤੇ ਸਰਕਾਰਾਂ ਵੀ ਨਹੀਂ ਚਾਹ ਸਰਕਾਰਾਂ ਵੀ ਇਹੀ ਚਾਹੁੰਦੀਆਂ ਕਿ ਆਪਸ ਵਿੱਚ ਲੜਦੇ ਰਹਿਣ ਅਤੇ ਸਾਡਾ ਫਾਇਦਾ ਹੋ ਜੇ। ਦੋ ਦੋਸਤੋ, ਇੱਕ ਜੇ ਐਜੂਕੇਟਡ ਪਰਸਨ ਦੀ ਤਰ੍ਹਾਂ ਸੋਚਿਆ ਜਾਵੇ ਤਾਂ ਰੂਲ ਐਂਡ ਰੈਗੂਲੇਸ਼ਨ ਬਣਨਾ ਬਹੁਤ ਜ਼ਰੂਰੀ ਹੈ। ਤੁਹਾਨੂੰ ਪਤਾ ਹੈ ਕਿ ਕਿਸੇ ਵੀ ਫੀਲਡ ਵਿੱਚ ਅਗਰ rule and regulation and discipline ਨਾ ਹੋਵੇ ਤਾਂ ਉੱਥੋਂ ਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ, ਅਤੇ ਇਸੇ ਤਰੀਕੇ ਨਾਲ ਆਪਣੇ ਕੇਡਰ ਨਾਲ ਹੋ ਰਿਹਾ ਹੈ। ਕਿਉਂ? ਕਿਉਂਕਿ ਆਪਣੇ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਕੋਈ ਰੂਲ ਰੈਗੂਲੇਸ਼ਨ ਨਹੀਂ ਬਣੇ ਸੀ। ਜੇਕਰ ਕੋਈ ਪੋਸਟ ਆਉਂਦੀ ਸੀ ਤਾਂ ਉਹਦੇ 'ਤੇ ਆਰਾਮ ਨਾਲ ਕੋਈ ਨਾ ਕੋਈ ਕੇਸ ਲਗਾ ਦਿੱਤਾ ਜਾਂਦਾ, ਰਿਟ ਪਾ ਦਿੱਤੀ ਜਾਂਦੀ ਸੀ, ਜਿਹਦੇ ਕਰਕੇ ਕਈ ਮੇਰੇ ਦੋਸਤਾਂ ਨੂੰ ਜੋਬ ਮਿਲ ਜਾਂਦੀ ਸੀ ਅਤੇ ਕਈ ਇਸੇ ਤਰੀਕੇ ਕੇਸਾਂ ਨਾਲ ਓਵਰੇਜ ਹੋ ਗਏ ਆ ਜਾਂ ਹਿੰਮਤ ਹਾਰ ਕੇ ਬੈਠ ਗਏ। ਤਾਂ ਦੋਸਤੋ ਦੇਖੋ, PTI ਪੋਸਟਾਂ ਲਈ ਜੋ ਰੂਲਸ ਸਰਕਾਰ ਨੇ ਬਣਾਏ ਆ, ਇਹ ਕੁਛ ਨਾ ਕੁਛ ਡਿਪਾਰਟਮੈਂਟ ਵਿੱਚ ਜੋ ਐਕਸਪਰਟ ਬੰਦੇ ਬੈਠੇ ਉਹਨਾਂ ਨੇ ਦੇਖ ਕੇ ਬਣਾਏ ਆ। ਅਗਰ ਦੇਖਿਆ ਜਾਵੇ ਤਾਂ ਜੋ ਈਟੀਟੀ ਜਿਵੇਂ ਕੇਡਰ ਨਾਲ ਜੋ ਰੂਲ ਬਣੇ ਸੀ, ਜਿਨ੍ਹਾਂ ਵਿੱਚ ਬੀਐਡ ਵਾਲੇ ਬਾਹਰ ਕੱਢ ਦਿੱਤੇ ਗਏ ਸਨ, ਤਾਂ ਕਿਤੇ ਨਾ ਕਿਤੇ ਸਹੀ ਵੀ ਹੈ, ਕਿਉਂਕਿ ਦੇਖੋ, ਜਿਨ੍ਹਾਂ ਨੇ ਸਿਰਫ ਸੀਪੀਐਡ ਜਾਂ ਡੀਪੀਐਡ ਹੀ ਕੀਤੀ ਹੈ, ਉਹ ਪਰਸਨ ਜਿਨ੍ਹਾਂ ਨੇ ਪੀ ਐਸ ਟੈਟ ਕਲੀਅਰ ਕਰਦੇ ਨਹੀਂ ਹੈ ਜਾਂ ਪੀ ਐਸ ਟੈਟ ਲਈ ਐਲੀਜੀਬਲ ਨਹੀਂ ਹੈ, ਉਹ ਮਾਸਟਰ ਕੇਡਰ ਲਈ ਨਹੀਂ ਐਲੀਜੀਬਲ ਹੁੰਦੇ, ਤਾਂ ਉਹਨਾਂ ਲਈ ਫਿਰ ਕੀ ਰਸਤਾ ਬਚਦਾ ਹੈ? ਅਤੇ ਪਰ ਜਦੋਂ PTI ਦੀਆਂ ਪੋਸਟਾਂ ਆਉਂਦੀਆਂ, ਨੋਟੀਫਿਕੇਸ਼ਨ ਆਉਂਦਾ ਹਨ, ਤਾਂ ਉਹਦੇ ਵਿੱਚ ਬੀਪੀਐਡ, ਐਮਪੀਐਡ, ਐਨ ਆਈ ਐਸ ਕੀਤੇ ਪਰਸਨ ਵੀ ਸ਼ਾਮਲ ਹੋਣ ਨੂੰ ਫਿਰਦੇ ਆ। ਕਿਤੇ ਨਾ ਕਿਤੇ ਫਿਰ PTI ਜੋ ਕੈਂਡੀਡੇਟ ਨਾਲ ਧੱਕਾ ਹੁੰਦਾ। ਤਾਂ ਇਸ ਲਈ ਜੋ ਪ੍ਰਾਇਮਰੀ ਐਜੂਕੇਸ਼ਨ ਜਾਂ ਪ੍ਰਾਇਮਰੀ ਕੇਡਰ ਨਾਲ ਧੱਕਾ ਨਾ ਹੋਵੇ, ਇਸ ਲਈ ਉਹਨਾਂ ਨੂੰ ਉਹਨਾਂ ਦੀ ਉਨਾ ਹੀ ਛੋਟੀ ਜਾਂ ਉਨੀ ਹੀ ਐਲੀਜੀਬਿਲਟੀ ਜੋ ਰੱਖੀ ਗਈ ਹੈ ਤਾਂ ਕਿ ਉਹ ਆਰਾਮ ਨਾਲ ਆਪਣਾ ਹੱਕ ਪਾ ਸਕਣ। ਦੋਸਤੋ, ਇੱਥੇ ਬੀਪੀਐਡ ਜਾਂ ਬੀਪੀਈ ਜਾਂ ਬੀਪੀਐਸ ਵਾਲੇ ਤਾਂ ਦੇਖੋ ਸਿਕਸ ਤੋਂ ਏਟਥ ਕਲਾਸ ਤੱਕ ਪੜ੍ਹਾ ਸਕਦੇ ਹਨ, ਐਮਪੀਐਡ ਵਾਲੇ ਟੈਂਨਥ ਪਲੱਸ ਟੂ ਪੜ੍ਹਾ ਸਕਦੇ ਹਨ, ਜਿਹੜੇ ਸੀਪੀਐਡ, ਡੀਪੀਐਡ ਵਾਲੇ ਆ ਉਹ ਫਿਫਥ ਕਲਾਸ ਤੱਕ। ਤਾਂ ਇਸੇ ਤਰੀਕੇ ਨਾਲ ਜੋ ਰੂਲ ਰੈਗੂਲੇਸ਼ਨ ਬਣੇ ਹਨ ਤਾਂ ਕਿਤੇ ਨਾ ਕਿਤੇ ਸਹੀ ਵੀ ਹਨ। ਤੁਸੀਂ ਇਹ ਦੇਖੋ ਦੋਸਤੋ, ਜੇਕਰ ਸੀਪੀਐਡ, ਡੀਪੀਐਡ ਵਾਲੇ ਮੇਰੇ ਦੋਸਤ ਦੋ ਹਜ਼ਾਰ PTI ਪੋਸਟਾਂ ਵਿੱਚ ਮਤਲਬ ਕਿ ਸ਼ਾਮਲ ਹੋ ਜਾਂਦੇ ਹਨ, ਨੌਕਰੀ ਲੱਗ ਜਾਂਦੇ ਹਨ। ਤਾਂ ਬੀਪੀਐਡ, ਡੀਪੀ ਬੀਪੀਐਡ ਅਤੇ ਬੀਪੀਈ ਜਾਂ ਐਮਪੀਐਡ ਵਾਲਿਆਂ ਤਾਂ ਹੋਰ ਰਸਤਾ ਆਸਾਨ ਹੋ ਜਾਊਗਾ, ਕਿਉਂਕਿ ਮਾਸਟਰ ਕੇਡਰ ਲਈ ਉਨੇ ਹੀ ਕੈਂਡੀਡੇਟ ਘੱਟ ਰਹਿ ਜਾਣਗੇ, ਠੀਕ ਹੈ। ਔਰ ਬਹੁਤ ਹੀ ਮੇਰੇ ਘੱਟ ਦੋਸਤਾਂ ਦਾ ਪੀ ਐਸ ਟੈਟ ਕਲੀਅਰ ਹੈ, ਤਾਂ ਤੁਹਾਡਾ ਜਿਹੜਾ ਕੰਪੀਟੀਸ਼ਨ ਹੋਰ ਘੱਟ ਹੋ ਜਾਂਦਾ। ਤਾਂ ਦੇਖੋ, ਇਸ ਦੇ ਨਾਲ ਆਪਣੇ ਭਰਾ, ਮੇਰੀਆਂ ਭੈਣਾਂ ਵੀ PTI ਵਿੱਚ ਆਪਦੀ ਨੌਕਰੀ ਲੈ ਸਕਣਗੀਆਂ ਅਤੇ ਉੱਥੇ ਆਪਣੇ ਲਈ ਹੋਰ ਵੀ ਰਾਹ ਖੁੱਲ੍ਹ ਜਾਣਗੇ। ਦੋਸਤੋ, ਮੈਂ ਗੱਲ ਕਿਉਂ ਕਹਿ ਰਿਹਾ? ਕਿਉਂਕਿ ਮੈਂ ਵੀ ਜੋ ਸੀਪੀਐਡ, ਡੀਪੀਐਡ ਨਹੀਂ ਕੀਤੀ, ਕਿਤੇ ਤੁਸੀਂ ਆਖੋ ਵੀ ਇਹਨਾਂ ਦਾ ਫੇਵਰ ਕਰ ਰਿਹਾ, ਕਿਉਂਕਿ ਮੈਂ ਵੀ ਬੀਪੀਐਡ, ਐਮਪੀਐਡ ਹੀ ਹਾਂ, ਮੇਰੀ ਸੀਪੀਐਡ, ਡੀਪੀਐਡ ਨਹੀਂ ਕੀਤੀ। ਬਟ ਜਿਹੜੀ ਇੱਕ ਸਹੀ ਗੱਲ ਆ, ਮੈਂ ਉਹ ਕਹਿਣ ਜਾ ਰਿਹਾ। ਕਈ ਮੇਰੇ ਦੋਸਤਾਂ ਨੂੰ ਗੁੱਸਾ ਲੱਗੇਗਾ ਅਤੇ ਦੇਖੋ, ਜੋ ਸੱਚ ਹੈ ਉਹ ਸੱਚ ਹੀ ਹੁੰਦਾ ਦੋਸਤੋ। ਅਤੇ ਤੁਸੀਂ ਜੇਕਰ ਹੁਣ ਕੇਸਾਂ ਵਿੱਚ, ਰਿਟਾਂ ਵਿੱਚ ਉਲਝ ਜਾਓਗੇ, ਤਾਂ ਤੁਸੀਂ ਆਪਦਾ ਪੈਸਾ ਅਤੇ ਟਾਈਮ ਵੇਸਟ ਕਰੋਗੇ, ਉਹਦਾ ਕੋਈ ਹੱਲ ਨਹੀਂ, ਕਿਉਂਕਿ ਸਰਕਾਰਾਂ ਨੇ ਜੋ ਰੂਲ ਬਣਾ ਤੇ ਉਹਦੇ ਅਕੋਰਡਿੰਗ ਜੋ ਭਰਤੀਆਂ ਹੋਣਗੀਆਂ, ਚੱਲਣਗੀਆਂ। ਇੱਥੇ ਜੋ ਬੀਪੀਐਡ, ਬੀਪੀਈ, ਐਮਪੀਐਡ ਵਾਲੇ ਕੀ ਕਰ ਸਕਦੇ ਹਨ ਕੈਂਡੀਡੇਟ? ਉਹ ਇਹ ਕਰ ਸਕਦੇ ਹਨ ਕਿ PTI ਪੋਸਟਾਂ ਨੂੰ ਕੰਪਲੀਟ ਹੋਣ ਦਿਓ। ਜਿਹੜੇ ਮੇਰੇ ਦੋਸਤ ਇਹਨਾਂ ਵਿੱਚ ਐਲੀਜੀਬਲ ਆ ਜਾਂ ਇਹਦੇ ਵਿੱਚ ਆਪਦੀ ਨੌਕਰੀ ਪਾਉਂਦੇ, ਉਹਨਾਂ ਨੂੰ ਪਾਉਣ ਦਿਓ। ਤੁਸੀਂ ਇਹ ਕਰ ਸਕਦੇ ਹੋ ਕਿ ਯੂਨੀਅਨ ਫਿਰ ਤੋਂ ਖੜ੍ਹੀ ਕਰੋ, ਯੂਨੀਅਨ ਦਾ ਸਾਥ ਦਿਓ ਅਤੇ ਆਪਣੇ ਮਾਸਟਰ ਕੇਡਰ ਜੋ ਡੀ ਪੀ ਈ ਦੀਆਂ ਪੋਸਟਾਂ ਉਹ ਕਢਵਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਲਗਭਗ ਪੰਜਾਬ ਵਿੱਚ ਅੱਠ ਸੌ D P E master cadre ਦੀ ਫਿਜ਼ੀਕਲ ਐਜੂਕੇਸ਼ਨ ਦੀਆਂ ਪੋਸਟਾਂ ਖਾਲੀ ਪਈਆਂ ਹਨ। ਜੇਕਰ ਆਪਣੀ ਕੋਸ਼ਿਸ਼, ਆਪਣੇ ਐਫਰਟ ਸਦਕਾ, ਯੂਨੀਅਨ ਦੇ ਐਫਰਟ ਸਦਕਾ ਜੇਕਰ ਚਾਰ ਸੌ ਤੋਂ ਪੰਜ ਸੌ ਜਾਂ ਛੇ ਸੌ ਪੋਸਟਾਂ ਵੀ ਆ ਜਾਂਦੀਆਂ, ਤਾਂ ਕਿਤੇ ਨਾ ਕਿਤੇ ਬੀਪੀਐਡ, ਬੀਪੀਈ, ਬੀਪੀਐਸ ਜਾਂ ਐਮਪੀਐਡ ਵਾਲਿਆਂ ਦਾ ਬਹੁਤ ਵੱਡੇ ਲੈਵਲ 'ਤੇ ਜੋ ਟਿਕਾਅ ਹੋ ਸਕਦਾ ਹੈ। ਤਾਂ ਦੋਸਤੋ, ਇਸ ਕਰਕੇ ਮਤਲਬ ਕਿ ਸਰਕਾਰ ਦਾ ਸਾਥ ਨਾ ਦਿਓ, ਤੁਸੀਂ ਆਪਣੇ ਕੇਡਰ ਦਾ ਸਾਥ ਦਿਓ, ਭਰਤੀ ਨੂੰ ਕੰਪਲੀਟ ਹੋ ਜਾਣ ਦਿਓ, ਪੋਸਟਾਂ ਨਿਕਲਣ ਦਿਓ, ਤਾਂ ਕਿ ਆਪਣੇ ਲਈ ਵੀ ਹੋਰ ਰਾਹ ਆਸਾਨ ਹੋ ਸਕਣ। ਤਾਂ ਦੋਸਤੋ, ਮੇਨ ਗੱਲ ਹੈ ਕਿ ਜਿਹੜਾ ਇੱਕ ਜੋ ਰੂਲ ਦੀ ਕਾਪੀ ਘੁੰਮ ਰਹੀ ਹੈ, ਉਹਦੇ ਬਾਰੇ ਕਲੀਅਰ ਕਰਨ ਦੀ ਇਹ ਇਹ ਵੀਡੀਓ ਹੈ, ਜਿਸ ਵਿੱਚ ਕਲੀਅਰ ਲਿਖਿਆ ਹੋਇਆ ਕਿ ਕਿਹੜੇ ਕਿਹੜੇ ਕੈਂਡੀਡੇਟ ਇਹਦੇ ਵਿੱਚ ਐਲੀਜੀਬਲ ਹੋ ਸਕਦੇ ਹਨ ਅਤੇ ਕਿਹੜੇ ਕਿਹੜੇ ਨਹੀਂ। ਤਾਂ ਉਹ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ, ਜਿਸ ਤੋਂ ਕਲੀਅਰ ਹੋ ਜਾਏਗਾ ਕਿ ਇਹਦੇ ਵਿੱਚ ਕੌਣ ਐਲੀਜੀਬਲ ਹੈ, ਕੌਣ ਨਹੀਂ ਹੈ। ਤਾਂ ਉਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਅਤੇ ਦੋਸਤੋ, ਆਹ ਦੇਖੋ, ਜੋ PTI ਅਧਿਆਪਕ ਦੀ ਭਰਤੀ ਸੰਬੰਧੀ ਨਿਯਮਾਂ ਦਾ ਪੰਜਾਬੀ ਵਿੱਚ ਅਨੁਵਾਦ ਜਿਹੜਾ ਮੈਂ ਕੀਤਾ ਹੈ, ਅਤੇ ਇਹ ਪੰਜਾਬੀ ਵਿੱਚ ਸਾਰਾ ਜੋ ਸਾਰੇ ਨਿਯਮ ਲਿਖੇ ਹੋਏ, Rules ਲਿਖੇ ਹੋਏ ਹਨ ਕਿ ਜੋ PTI ਭਰਤੀ ਜੋ ਆਉਣ ਵਾਲੀ ਹੈ, ਉਹਦੇ ਵਿੱਚ ਕੀ ਕੀ ਲਾਗੂ ਹੋਵੇਗਾ। ਤਾਂ ਦੇਖੋ, ਇਹਦੇ ਵਿੱਚ ਸਾਰੇ ਐਕਟ ਜਾਂ ਲਿਖਿਆ ਹੋਇਆ ਗਜਟ ਵਿੱਚ, ਅਤੇ ਇਹ ਸਾਰਾ ਦੇਖੋ, ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਜੋ ਕਿ ਅਮੈਂਡਮੈਂਟ ਹੋਈ ਹੈ, ਇਹਦੇ ਵਿੱਚ ਸਾਰੇ ਧਾਰਾਵਾਂ, ਐਕਟ ਜਾਂ ਸੂਚੀਆਂ ਲਿਖੀਆਂ ਹੋਈਆਂ। ਆਪਾਂ ਮੇਨ ਪੁਆਇੰਟ 'ਤੇ ਚੱਲਦੇ ਹਾਂ, ਜਿਹੜਾ ਕਿ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਆਹ ਦੇਖੋ, ਸੋਧ ਹੋਈ ਹੈ ਜਿਹੜੀ ਦੋ ਹਜ਼ਾਰ ਤੇਈ ਵਿੱਚ ਹੋਈ ਸੀਗੀ। ਪਹਿਲਾਂ ਜੋ ਇਹਦੇ ਰੂਲ ਬਣੇ ਸੀ ਦੋ ਹਜ਼ਾਰ ਤੇਈ ਵਿੱਚ, ਠੀਕ ਹੈ। ਆਹ ਦੇਖੋ, ਦੋ ਹਜ਼ਾਰ ਤੇਈ ਵਿੱਚ ਸੋਧ ਸ਼ਾਮਲ ਹੈ ਜਿਹੜੀ ਦੋ ਹਜ਼ਾਰ ਪੱਚੀ ਵਿੱਚ ਕੀਤੀ ਗਈ ਹੈ, ਕਿਉਂਕਿ ਇਹ ਪਹਿਲਾਂ ਭਰਤੀ ਦੋ ਹਜ਼ਾਰ ਤੇਈ ਵਿੱਚ ਵੀ ਆਈ ਸੀਗੀ ਅਤੇ ਇਸੇ ਕਰਕੇ ਹੀ ਨੋਟੀਫਿਕੇਸ਼ਨ ਦੀ ਜੋ ਇੱਕ ਵਾਰੀ ਖਬਰ ਸੁਣੀ ਸੀ, ਉਸ ਤੋਂ ਬਾਅਦ ਨੋਟੀਫਿਕੇਸ਼ਨ ਨਹੀਂ ਜਾਰੀ ਕੀਤੇ ਗਏ ਸੀ। ਇਸ ਦਾ ਕਾਰਨ ਇਹੀ ਸੀ ਕਿ ਇਹਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਸੀ ਅਤੇ ਬਹੁਤ ਸਾਰੇ ਜੋ ਆਪਣੇ ਕੈਂਡੀਡੇਟ ਨੇ, ਬਹੁਤ ਸਾਰੇ ਵਿਦਵਾਨਾਂ ਨੇ ਇਹਦੇ 'ਤੇ ਜੋ ਹੈ ਓਬਜੈਕਸ਼ਨ ਲਗਾਇਆ ਸੀ ਕਿ ਇਹ ਫਿਰ ਤੋਂ ਕੇਸਾਂ ਵਿੱਚ ਉਲਝ ਕੇ ਰਹਿ ਜਾਏਗੀ ਭਰਤੀ, ਇਸ ਵਿੱਚ ਸੋਧ ਕੀਤੀ ਜਾਵੇ। ਅਤੇ ਇਹਦੇ 'ਤੇ ਟਾਈਮ ਟਾਈਮ 'ਤੇ ਜੋ ਸੋਧ ਕੀਤੀ ਗਈ ਹੈ ਅਤੇ ਇਹ ਇਹਦੇ ਦੇ ਨਾਲ ਨਾਲ ਮੌਤ ਰਜਿਸਟ੍ਰੇਸ਼ਨ ਨਿਯਮ ਵਿੱਚ ਵੀ ਸੋਧ ਸ਼ਾਮਲ ਹੈ। ਇਹ ਸਾਰਾ ਸੇਮ Rules ਹੈਗੇ ਨੇ। ਆਪਾਂ ਮੇਨ ਪੁਆਇੰਟ 'ਤੇ ਚੱਲਦੇ ਹਾਂ, ਜਿੱਥੇ ਕਿ ਤੁਹਾਨੂੰ ਮੈਂ ਦਿਖਾ ਸਕਾਂ ਕਿ ਇਹਦੇ ਵਿੱਚ ਕੌਣ ਕੌਣ ਬੰਦਾ ਐਲੀਜੀਬਲ ਹੈਗਾ, ਠੀਕ ਹੈ। ਇਹ ਸਾਰੀਆਂ ਆਹ ਦੇਖੋ, ਇਹ ਜੋ ਇਹ ਨਿਯਮ ਪੰਜਾਬ ਰਾਜ ਐਲੀਮੈਂਟਰੀ ਸਿੱਖਿਆ ਸਰੀਰਕ ਸਿੱਖਿਆ ਸਿਖਲਾਈ ਇੰਸਟਰਕਟਰ ਜੋ ਸੇਵਾ ਪਹਿਲੀ ਸੋਧ ਨਿਯਮ ਦੋ ਹਜ਼ਾਰ ਪੱਚੀ ਇਹਨੂੰ ਕਹਿ ਸਕਦੇ ਹਾਂ। ਦੋ ਹਜ਼ਾਰ ਪੱਚੀ ਵਿੱਚ ਇਹ ਸੋਧ ਕੀਤੀ ਗਈ ਹੈ। ਜਿਹੜੀ ਨਵੀਂ ਸੋਧ ਹੈ, ਉਹਦੇ ਮੁਤਾਬਕ ਕੀ ਰੂਲਸ ਹੈ ਅਤੇ ਇਹ ਉਦੋਂ ਤੋਂ ਲਾਗੂ ਹੋਣਗੇ ਜਦੋਂ ਤੋਂ ਗੈਜਟ ਪ੍ਰਕਾਸ਼ਿਤ ਹੋ ਜਾਊਗਾ, ਉਸ ਤਰੀਕ ਤੋਂ ਇਹ ਲਾਗੂ ਹੋਊਗਾ। ਪੰਜਾਬ ਰਾਜ ਐਲੀਮੈਂਟਰੀ ਜੋ ਸਿੱਖਿਆ ਸਰੀਰਕ ਸਿੱਖਿਆ ਇੰਸਟਰਕਟਰ ਸੇਵਾ ਨਿਯਮ ਦੋ ਹਜ਼ਾਰ ਤੇਈ ਵਿੱਚ, ਇਸ ਤੋਂ ਬਾਅਦ ਇਸ ਇਸ ਨੂੰ ਉਕਤ ਨਿਯਮ ਕਿਹਾ ਜਾਵੇਗਾ। ਇਹਨੂੰ ਰੂਲ ਬਣਾ ਦਿੱਤਾ ਗਿਆ ਹੈ ਅਤੇ ਇਹਦੇ ਵਿੱਚ ਲਿਖਿਆ ਹੈ ਕਿ ਕਿਸੇ ਵੀ ਵਿਅਕਤੀ ਨੂੰ ਸਿੱਧੀ ਭਰਤੀ ਦੁਆਰਾ ਸੇਵਾ ਵਿੱਚ ਨਿਯੁਕਤ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਉਹ ਭਰਤੀ ਏਜੰਸੀ ਜਾਂ ਸਿੱਖਿਆ ਭਰਤੀ ਡਾਇਰੈਕਟਰ ਦੁਆਰਾ ਕਰਵਾਏ ਜਾਣ ਵਾਲੇ ਜੋ ਸਰੀਰਕ ਯੋਗਤਾ ਟੈਸਟ, ਇਹਦੇ ਵਿੱਚ ਦੇਖੋ ਫਿਜ਼ੀਕਲ ਫਿਜ਼ੀਕਲ ਫਿਟਨੈਸ ਟੈਸਟ ਵੀ ਹੋਏਗਾ, ਉਸ ਤੋਂ ਬਾਅਦ ਲਿਖਤੀ ਪ੍ਰੀਖਿਆ ਟੈਸਟ ਵੀ ਲਿਆ ਜਾਏਗਾ। ਮਤਲਬ ਕਿ ਦੋ ਟੈਸਟ ਲਏ ਜਾਣਗੇ ਇਹਦੇ ਵਿੱਚ, ਪਹਿਲਾ ਤਾਂ ਫਿਟਨੈਸ ਟੈਸਟ, ਠੀਕ ਹੈ, ਔਰ ਦੂਸਰਾ ਲਿਖਤੀ ਟੈਸਟ। ਹੁਣ ਕਈ ਮੇਰੇ ਦੋਸਤ ਕਹਿ ਰਹੇ ਸੀਗੇ, ਕੱਲ੍ਹ ਗਰੁੱਪਾਂ ਵਿੱਚ ਬੋਲ ਰਹੇ ਸੀ ਕਿ ਹੁਣ ਫਿਜ਼ੀਕਲ ਫਿਟਨੈਸ ਟੈਸਟ ਕੌਣ ਕਲੀਅਰ ਕਰੇਗਾ, ਕੋਈ ਦਸ ਸਾਲ ਹੋ ਗਏ, ਬਾਰਾਂ ਸਾਲ ਹੋ ਗਏ। ਤਾਂ ਦੋਸਤੋ, ਐਜੂਕੇਸ਼ਨ ਵਿੱਚ, ਐਜੂਕੇਸ਼ਨ ਡਿਪਾਰਟਮੈਂਟ ਵਿੱਚ ਕ੍ਰਾਂਤੀ ਲਿਆਉਣ ਵਾਸਤੇ ਅਜਿਹੇ ਜੋਸ਼ੀਲੇ, ਨਵੇਂ ਨੌਲੇਜੇਬਲ ਕੈਂਡੀਡੇਟ ਦੀ ਲੋੜ ਹੈ, ਜਿਹੜੇ ਕਿ ਬੱਚਿਆਂ ਦਾ ਪੱਧਰ ਨੂੰ ਉੱਚਾ ਕਰ ਸਕਣ। ਜਿਹੜੇ ਆਪਦੇ ਸਰੀਰ ਨੂੰ ਹੁਣੀ ਨਹੀਂ ਸੰਭਾਲ ਕੇ ਰੱਖ ਸਕੇ, ਜੋ ਫਿਜ਼ੀਕਲ ਡਿਪਾਰਟਮੈਂਟ ਦੇ ਹੋਣ ਦੇ ਨਾਤੇ ਆਪਦੀ ਬੋਡੀ ਨੂੰ ਮਤਲਬ ਕਿ ਲੇਜ਼ੀ ਜਾਂ ਅਨਫਿਟ ਬਣਾ ਸਕੇ, ਤਾਂ ਦੂਜਿਆਂ ਨੂੰ ਕੀ ਫਿੱਟ ਬਣਾਉਣਗੇ? ਇਸ ਲਈ ਇਸ ਤਰ੍ਹਾਂ ਦੇ ਜੋ ਫਿੱਟ ਪਰਸਨ ਹੈਗੇ ਆ, ਜੋ ਹਜੇ ਤੱਕ ਗੇਮਾਂ ਨਾਲ ਟੱਚ ਹੈ, ਜੋ ਆਪਦੀ ਬੋਡੀ ਨੂੰ ਸੰਭਾਲ ਕੇ ਰੱਖੇ ਆ, ਤਾਂ ਉਹੀ ਟੈਸਟ ਕਲੀਅਰ ਕਰਨਗੇ। ਇਹ ਮੇਰੇ ਮੁਤਾਬਕ ਸਹੀ ਆ, ਕਿਉਂਕਿ ਦੇਖਿਆ ਗਿਆ ਹੈ ਕਿ ਪੁਰਾਣੇ ਸਮੇਂ ਵਿੱਚ ਜੋ ਟੀਚਰ ਜਾਂ ਜਿਨ੍ਹਾਂ ਤੋਂ ਅਸੀਂ ਵੀ ਪੜ੍ਹੇ ਹਾਂ, ਉਹ ਇਸੇ ਤਰੀਕੇ ਨਾਲ ਭਰਤੀ ਕੀਤੇ ਜਾਂਦੇ ਸੀ। ਕਈ ਤਾਂ ਉਹਨਾਂ ਵਿੱਚ ਬਹੁਤ ਕਾਬਲ ਹੁੰਦੇ ਸੀ ਟੀਚਰ, ਪਰ ਕਈ ਇਸ ਰੱਬ ਭਰੋਸੇ ਲੱਗ ਜਾਂਦੇ ਸੀ, ਜਿਹਦੇ ਕਰਕੇ ਬੱਚਿਆਂ ਦਾ ਜੋ ਜੋ ਭਵਿੱਖ ਹੈ ਉਹ ਖਰਾਬ ਹੋ ਜਾਂਦਾ ਸੀਗਾ। ਅਤੇ ਇਹ ਜੋ ਅਸਾਮੀਆਂ ਹੋਰ ਭਰਤੀ ਜਾਂ ਟੈਸਟ ਸੰਬੰਧੀ ਫੈਸਲਿਆਂ ਲਈ ਢੁਕਵਾਂ ਸਿਲੇਬਸ ਵੀ ਜਾਰੀ ਕਰੇਗਾ ਡਿਪਾਰਟਮੈਂਟ, ਜੋ ਇਹਨਾਂ ਨਿਯਮਾਂ ਦੇ ਨਿਰਧਾਰਤ ਨਹੀਂ ਕੀਤਾ ਗਿਆ ਹੈ। ਭਰਤੀ ਏਜੰਸੀ ਜਾਂ ਸਿੱਖਿਆ ਭਰਤੀ ਡਾਇਰੈਕਟਰਾਂ ਦੁਆਰਾ ਕੀਤਾ ਜਾਵੇਗਾ ਅਤੇ ਸਰੀਰਕ ਸਿੱਖਿਆ ਯੋਗਤਾ ਟੈਸਟ ਪੂਰੀ ਕਰਨ ਵਾਲਾ ਹੋਵੇਗਾ ਅਤੇ ਅਨੁਸੂਚੀ ਬੀ ਵਿੱਚ ਦਰਸਾਏ ਮਾਪਦੰਡਾਂ ਅਨੁਸਾਰ ਕਰਵਾਇਆ ਜਾਵੇਗਾ। ਮਤਲਬ ਕਿ ਜੋ ਇਨੈਕਸਚਰ ਬੀ ਦਿੱਤਾ ਹੈ, ਉਹਦੇ ਵਿੱਚ ਜੋ ਫਿਜ਼ੀਕਲ ਫਿਟਨੈਸ ਟੈਸਟ ਦੇ ਸਾਰੇ ਮਾਪਦੰਡ ਦਿੱਤੇ ਹੋਏ, ਉਹ ਵੀ ਪੂਰੇ ਕਰਨੇ ਹੋਣਗੇ। ਅਤੇ ਇਸ ਤਰੀਕੇ ਨਾਲ ਇਹ ਸਾਰੀਆਂ ਮਤਲਬ ਕਿ ਰੂਲਸ ਦਿੱਤੇ ਹੋਏ ਹਨ। ਫਿਰ ਮੇਨ ਆਪਾਂ ਨਿਯਮਾਂ 'ਤੇ ਚੱਲਦੇ ਹਾਂ, ਜਿਹੜੇ ਕਿ ਜਿਨ੍ਹਾਂ ਕਰਕੇ ਉਮੀਦਵਾਰ ਕਨਫਿਊਜ਼ ਆ। ਦਿੱਤੀਆਂ ਗਈਆਂ ਐਂਟਰੀਆਂ ਲਈ ਹੇਠ ਲਿਖੀਆਂ ਐਂਟਰੀਆਂ ਨੂੰ ਬਦਲਿਆ ਜਾਵੇਗਾ, ਅਰਥਾਤ ਜੋ ਪਹਿਲਾਂ ਕੋਈ ਰੂਲ ਬਣਾਏ ਸੀ, ਉਹਨਾਂ ਵਿੱਚ ਬਦਲਾਅ ਕੀਤਾ ਗਿਆ ਹੈ, ਜਿਹਦੇ ਵਿੱਚ ਪਹਿਲਾਂ ਮੇਰੇ ਹਿਸਾਬ ਨਾਲ ਸਾਰੇ ਹੀ ਇਨਵੋਲਵ ਸੀ, ਪਰ ਕੁਝ ਬਦਲਾਅ ਕੀਤਾ ਗਿਆ। ਇਹਦੇ ਵਿੱਚ ਸਾਫ਼-ਸਾਫ਼ ਲਿਖਿਆ ਦੋਸਤੋ, ਆਹ ਦੇਖੋ, ਜਿਨ੍ਹਾਂ ਉਮੀਦਵਾਰਾਂ ਨੇ ਸਰੀਰਕ ਸਿੱਖਿਆ ਵਿੱਚ ਘੱਟੋ ਘੱਟ ਦੋ ਸਾਲ ਦਾ ਡਿਪਲੋਮਾ, ਜਿਹਨੂੰ ਆਪਾਂ ਡੀ ਪੀ ਐਡ ਕਹਿੰਦੇ ਹਾਂ, ਡੀ ਪੀ ਐਡ ਨਾਲ ਸਰਟੀਫਿਕੇਟ ਪਲੱਸ ਟੂ ਯੋਗਤਾ ਪੂਰੀ ਕੀਤੀ ਜਾਵੇਗੀ, mean C P Ed, certificate of physical education, ਜੋ ਸੀ ਪੀ ਐਡ ਦਾ ਨਾਮ ਦਿੱਤਾ ਗਿਆ ਹੈ, ਆਫਟਰ ਪਲੱਸ ਟੂ ਸੀਗੀ ਇਹ, ਠੀਕ ਹੈ। ਜਿਵੇਂ ਕਿ ਸਰੀਰਕ ਸਿੱਖਿਆ ਵਿੱਚ ਡਿਪਲੋਮਾ, ਡਿਪਲੋਮਾ ਮੀਨਸ ਡੀਪੀਐਡ, ਜਾਂ ਸਰੀਰਕ ਸਿੱਖਿਆ ਵਿੱਚ ਸਰਟੀਫਿਕੇਟ ਜਾਂ ਸੀਪੀਐਡ, ਡੀਪੀਐਡ ਜਾਂ ਸੀਪੀਐਡ ਜਾਂ ਕਿਸੇ ਜਾਂ ਕਿਸੇ ਹੋਰ ਨਾਮਕਰਨ ਨਾਲ ਇਹ ਕੋਰਸ, ਮਤਲਬ ਕਿ ਇਹੀ ਕੋਰਸ ਕਿਸੇ ਹੋਰ ਨਾਮਕਰਨ ਨਾਲ ਕੀਤੇ ਆ, ਉਹ ਭਾਗ ਲੈ ਸਕਦੇ ਆ। ਇੱਥੇ ਮੇਰੇ ਦੋਸਤ ਬਹੁਤ ਸਾਰੇ ਕਨਫਿਊਜ਼ ਆ, ਇਹਨਾਂ ਨੇ ਲਿਖਿਆ ਕਿ ਹੋਰ ਕਿਸੇ ਹੋਰ ਜੋ ਡਿਗਰੀ ਵਾਲੇ, ਮਤਲਬ ਕਿ ਇਹਦੇ ਵਿੱਚ ਬੀ ਪੀ ਐਡ, ਬੀ ਪੀ ਈ ਜਾਂ ਐਮ ਪੀ ਐਡ ਵਾਲੇ ਸ਼ਾਮਲ ਹੋਣਗੇ। ਨਹੀਂ, ਇਹਨਾਂ ਨੇ ਬੀ ਪੀ ਐਡ, ਬੀ ਪੀ ਈ ਜਾਂ ਐਮ ਪੀ ਐਡ ਸ਼ਾਮਲ ਕਰਨੀ ਹੁੰਦੀ ਤਾਂ ਇਹਨਾਂ ਨਾਲ ਹੀ ਲਿਖਿਆ ਹੁੰਦਾ ਦੋਸਤੋ। ਇਹਦੇ ਮਤਲਬ ਇਹ ਆ ਕਿ ਸੀ ਪੀ ਐਡ ਜਾਂ ਡੀ ਪੀ ਐਡ ਦੇ ਨਾਲ ਮਿਲਦੀ ਜੁਲਦੀ ਜੋ ਡਿਗਰੀ, ਵੈਸੇ ਤਾਂ ਕੋਈ ਹੁੰਦੀ ਨਹੀਂ ਗੀ, ਪਰ ਹੁੰਦੀ ਹੈ ਤਾਂ ਉਹ ਮੰਨੀ ਜਾਵੇਗੀ, ਨਾ ਕਿ ਬੀ ਪੀ ਐਡ ਜਾਂ ਐਮ ਪੀ ਐਡ ਮੰਨੀ ਜਾਵੇਗੀ। ਠੀਕ ਹੈ, ਇੱਥੇ ਕਲੀਅਰ ਹੋ ਜਾਂਦਾ ਕਿ ਸਿਰਫ ਡੀ ਪੀ ਐਡ ਜਾਂ ਸੀ ਪੀ ਐਡ ਵਾਲੇ ਹੀ ਇਹਦੇ ਵਿੱਚ ਮਤਲਬ ਕਿ ਅਪਲਾਈ ਕਰ ਸਕਦੇ ਹਨ। ਸਰੀਰਕ ਸਿੱਖਿਆ ਦੇ ਯੋਗਤਾ ਟੈਸਟ ਮਾਪਦੰਡ, ਜੋ ਦੂਸਰਾ ਹੈ ਟੈਸਟ, ਜਿਹਦੇ ਵਿੱਚ ਫਿਜ਼ੀਕਲ ਫਿਟਨੈਸ ਟੈਸਟ ਹੋਣਗੇ। ਇਹ ਇੱਕ ਕੁਆਲੀਫਾਈਂਗ ਟੈਸਟ ਹੈ, ਜਿਸ ਵਿੱਚ ਹੇਠਾਂ ਦਿੱਤੇ ਗਏ ਜੋ ਪੰਜ ਭਾਗ ਬਣਾਏ ਗਏ ਹਨ। ਠੀਕ ਹੈ, ਮਤਲਬ ਕਿ ਅੱਡੋ ਅੱਡ ਜੋ ਬਣਾਏ ਗਏ ਹਨ, ਮਤਲਬ ਕਿ ਜੋ ਫਿਜ਼ੀਕਲ ਫਿਟਨੈਸ ਟੈਸਟ ਦੇ ਉਹ ਕੁਆਲੀਫਾਈ ਕਰਨੇ ਜ਼ਰੂਰੀ ਹਨ। ਪੰਜਾਂ ਭਾਗਾਂ ਵਿੱਚੋਂ ਸੰਪੂਰਨ ਤਿੰਨ ਪੂਰੇ ਕਰਨੇ ਚਾਹੀਦੇ ਹਨ। ਮਤਲਬ ਕਿ ਪੰਜ ਦਿੱਤੇ ਹਨ, ਉਹਨਾਂ ਵਿੱਚੋਂ ਤਿੰਨ ਆਪਸ਼ਨ ਦਿੱਤੇ ਆ ਵੀ ਦੋ ਨਹੀਂ ਕਰ ਸਕਦੇ ਕੋਈ ਗੱਲ ਨਹੀਂ, ਪਰ ਤਿੰਨ ਜ਼ਰੂਰੀ ਹੈਗੇ ਆ। ਪੰਜਾਂ ਵਿੱਚ ਕੋਈ ਤਿੰਨ ਕੁਆਲੀਫਾਈ ਕਰ ਜਾਓ। ਇਹਦੇ ਵਿੱਚੋਂ ਆਹ ਦੇਖੋ ਲਿਖਿਆ ਹੈ ਤਿੰਨ ਸੌ ਮੀਟਰ ਫਲਾਈਂਗ ਸਟਾਪ, ਮਤਲਬ ਕਿ ਇਹਨੂੰ ਜਿਹੜੀ ਤੀਹ ਮੀਟਰ ਦੀ ਜੋ ਹੈ ਸਪੀਡ ਫਾਸਟ ਰਨਿੰਗ ਕੀਤੀ ਜਾਏਗੀ। ਸਟੈਂਡਿੰਗ ਬਰੋਡ ਜੰਪ ਕੀਤਾ ਜਾਵੇਗਾ ਜੋ ਇੱਕ ਪੁਆਇੰਟ ਚਾਲੀ ਮੀਟਰ ਦਾ ਹੋਵੇਗਾ। ਸ਼ਟਲ ਰਨ ਕੀਤੀ ਜਾਏਗੀ ਛੇ ਗੁਣਾ ਦਸ ਮੀਟਰ। ਚੁਸਤੀ ਲਈ ਦੀ ਐਕਟਿਵਨੈਸ ਲਈ ਇਹਦਾ ਟਾਈਮ ਦਿੱਤਾ ਹੈ ਸਤਾਰਾਂ ਪੁਆਇੰਟ ਪੰਜਾਹ ਸੈਕਿੰਡ ਦਾ ਹੋਣਾ ਚਾਹੀਦਾ ਹੈ। ਇਹਦੇ ਵਿੱਚ ਹੈਗਾ ਸਿਟਿੰਗ ਰੀਚ ਟੈਸਟ ਹੈ, ਫਲੈਕਸੀਬਿਲਿਟੀ ਨੂੰ ਚੈੱਕ ਕਰਨ ਲਈ ਦੋ ਸੈਂਟੀਮੀਟਰ ਦਾ ਹੋਣਾ ਚਾਹੀਦਾ। ਸਿਟ ਐਂਡ ਰੀਚ ਟੈਸਟ ਹੈ, ਇਹਨਾਂ ਨੇ ਗਲਤੀ ਨਾਲ ਬੈਂਡ ਲਿਖ ਰੱਖਿਆ, ਹਾਂ ਬੈਂਡ ਐਂਡ ਰੀਚ ਟੈਸਟ ਹੋਵੇਗਾ ਜੋ ਦੋ ਸੈਂਟੀਮੀਟਰ ਦਾ ਹੋਵੇਗਾ। ਸੋਲਾਂ ਸੌ ਮੀਟਰ ਦੀ ਰੇਸ ਹੈ ਜੋ ਅੱਠ ਮਿੰਟਾਂ ਵਿੱਚ ਕਰਨੀ ਔਰਤਾਂ ਲਈ। ਅਤੇ ਇਸ ਤਰੀਕੇ ਨਾਲ ਇਹ ਮਾਪਦੰਡ ਦਿੱਤੇ ਹੋਏ ਦੋਸਤੋ ਜੋ ਕਿ ਕੁਆਲੀਫਾਈ ਕਰਨ ਹੋਣਗੇ। ਅਤੇ ਉਸ ਤੋਂ ਬਾਅਦ ਜਿਹੜੀ ਇੱਕ ਕੰਬਾਈਨਡ ਮੈਰਿਟ ਬਣੇਗੀ ਭਰਤੀ ਉਮੀਦਵਾਰਾਂ ਲਈ, ਵੇਟੇਜ ਇਸ ਤਰ੍ਹਾਂ ਹੋਵੇਗੀ ਜੋ ਭਾਗ ਵੇਟੇਜ ਵਰਗੀਕਰਨ ਲਿਖਤੀ ਵਿੱਚ ਜੋ ਸੱਤਰ ਅੰਕ ਹੋਣਗੇ ਅਤੇ ਖੇਡਾਂ ਦੀਆਂ ਪ੍ਰਾਪਤੀਆਂ ਗ੍ਰੇਡੇਸ਼ਨ, ਇਹਦੇ ਵਿੱਚ ਗ੍ਰੇਡੇਸ਼ਨ ਵਾਲੇ ਵੀ ਜੋ ਐਡਵਾਂਟੇਜ ਮਿਲੇਗੀ ਜਿਨ੍ਹਾਂ ਮੇਰੇ ਦੋਸਤਾਂ ਨੇ ਗ੍ਰੇਡੇਸ਼ਨ ਕਰਾਈ ਹੈ, ਸਪੋਰਟਸ ਵਿੱਚ ਸਰਟੀਫਿਕੇਟ ਲਏ ਆ ਜਾਂ ਖੇਡਾਂ ਖੇਡੀਆਂ ਉਹਨਾਂ ਨੂੰ ਵੀ। ਤਾਂ ਇਹਨਾਂ ਵਿੱਚ ਇਹ ਹੈ ਕਿ ਕਈ ਵਾਰ ਇੱਕ ਬੱਚੇ ਕੋਲੇ ਜਾਂ ਕੈਂਡੀਡੇਟ ਕੋਲੇ ਦੋ ਜਾਂ ਤਿੰਨ ਗ੍ਰੇਡੇਸ਼ਨ ਹੁੰਦੀਆਂ ਅਲੱਗ ਅਲੱਗ ਗੇਮਾਂ ਦੀਆਂ, ਉਹਨਾਂ ਵਿੱਚੋਂ ਇੱਕ ਜੋ ਉਹਦੀ ਬੈਸਟ ਗ੍ਰੇਡੇਸ਼ਨ ਹੈ ਕਿਸੇ ਵੀ ਗੇਮ 'ਚ ਉਹ ਅਪਲਾਈ ਕਰ ਸਕਦਾ ਹੈ। ਸਾਰੀਆਂ ਨੂੰ ਮਾਨਤਾ ਨਹੀਂ ਹੋਵੇਗੀ, ਇੱਕ ਹੀ ਮੰਨੀ ਜਾਵੇਗੀ, ਇਹ ਲਿਖਿਆ ਹੋਇਆ ਸਾਫ਼ ਸਾਫ਼। ਖੇਡਾਂ ਸੰਯੁਕਤ ਸੇਵਾ ਵਿਭਾਗ ਦੁਆਰਾ ਸੂਚਿਤ ਗਿਆ। ਤੀਹ ਅੰਕ ਗ੍ਰੇਡ ਏ ਨੂੰ ਮਿਲਣਗੇ ਜਿਹਦੇ ਕੋਲ ਏ ਗ੍ਰੇਡ ਸਰਟੀਫਿਕੇਟ ਹੋਊਗਾ, ਗ੍ਰੇਡ ਬੀ ਨੂੰ ਪੱਚੀ ਅੰਕ, ਗ੍ਰੇਡ ਸੀ ਨੂੰ ਦਸ ਅੰਕ ਅਤੇ ਗ੍ਰੇਡ ਡੀ ਨੂੰ ਮਤਲਬ ਕਿ ਪੰਜ ਅੰਕ ਮਿਲਣਗੇ। ਜਿਹੜਾ ਗ੍ਰੇਡ ਡੀ ਹੁੰਦਾ ਹੈ ਇਹ ਡਿਸਟ੍ਰਿਕਟ ਜੋ ਹੁੰਦਾ ਹੈ ਡਿਸਟ੍ਰਿਕਟ ਲੈਵਲ, ਜ਼ਿਲ੍ਹਾ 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 ਲੈਵਲ ਕਹਿ ਦਿੰਦੇ ਗੇਮਾਂ ਵਿੱਚ ਮੈਡਲ ਪ੍ਰਾਪਤਕਰਤਾ ਨੂੰ ਮਿਲਣਗੇ ਜੋ ਗੋਲਡ, ਸਿਲਵਰ ਮੈਡਲ ਜਾਂ ਬ੍ਰੌਂਜ ਮੈਡਲ ਲਿਆ ਹੋਵੇਗਾ। ਸੀ ਗ੍ਰੇਡ ਉਹ ਹੁੰਦੇ ਆ ਜੋ ਸਟੇਟ ਲੈਵਲ ਸਟੇਟ ਲੈਵਲ ਜੋ ਰਾਜ ਪੱਧਰੀ ਖੇਡਾਂ ਵਿੱਚ ਜੋ ਗੋਲਡ, ਸਿਲਵਰ ਔਰ ਬ੍ਰੌਂਜ ਮੈਡਲ ਲੈ ਚੁੱਕੇ ਹਨ। ਅਤੇ ਬੀ ਵਿੱਚ ਜੋ ਨੈਸ਼ਨਲ ਔਰ ਏ ਵਿੱਚ ਇੰਟਰਨੈਸ਼ਨਲ ਜਾਂ ਨੈਸ਼ਨਲ ਜਾਂ ਯੂਥ ਗੇਮ ਜੋ ਹੁੰਦੀਆਂ ਹਨ ਉਹਨਾਂ ਵਿੱਚੋਂ ਗ੍ਰੇਡ ਬਣਦਾ ਹੈ। ਬਾਕੀ ਇਹ ਗ੍ਰੇਡੇਸ਼ਨ ਪਾਲਿਸੀ ਜੋ ਹੈ ਸਰਕਾਰ ਦੀ, ਉਹਦੇ ਅਕੋਰਡਿੰਗ ਦੇਖ ਸਕਦੇ ਹਾਂ। ਅਤੇ ਜਿਹੜਾ ਟੋਟਲ ਸੌ ਅੰਕ ਦਾ ਇਹ ਪੇਪਰ ਹੋਵੇਗਾ।
ਠੀਕ ਹੈ। ਅਤੇ ਇਸ ਤਰੀਕੇ ਨਾਲ ਦੋਸਤੋ, ਤਾਂ ਹੁਣ ਕੋਈ ਕਨਫਿਊਜ਼ਨ ਵਾਲੀ ਗੱਲ ਨਹੀਂ ਹੈ। ਅਤੇ ਤੁਸੀਂ ਸਿਰਫ ਉਹੀ ਦੋਸਤ ਜੋ ਸੀ ਪੀ ਐਡ, ਡੀ ਪੀ ਐਡ ਵਾਲਾ ਜਾਂ ਡੀ ਪੀ ਐਡ ਜਾਂ ਸੀ ਪੀ ਐਡ ਦੇ ਨਾਲ ਦੀ ਕੋਈ ਮਿਲਦੀ ਜੁਲਦੀ ਡਿਗਰੀ ਕੀਤੀ ਹੈ, ਉਹ ਐਲੀਜੀਬਲ ਹਨ। ਅਤੇ ਦੂਸਰੇ ਮੇਰੇ ਦੋਸਤ ਨਾ ਇਹਨਾਂ ਵਿੱਚ ਤੁਸੀਂ ਇਹਨਾਂ ਦੀਆਂ ਪੋਸਟਾਂ ਵਿੱਚ ਭੰਗ ਪਾਇਓ, ਕਿਉਂਕਿ ਦੋਸਤੋ ਤੁਸੀਂ ਮਾਸਟਰ ਕੇਡਰ ਜਾਂ ਲੈਕਚਰਰ ਕੇਡਰ ਵਿੱਚ ਵੀ ਸ਼ਾਮਲ ਹੋ ਸਕਦੇ ਹੋ, ਪਰ ਜੋ ਸੀ ਪੀ ਐਡ, ਡੀ ਪੀ ਐਡ ਵਾਲੇ ਮੇਰੇ ਦੋਸਤ ਹਨ, ਉਹ ਸਿਰਫ ਇਹਨਾਂ ਲਈ ਹੀ ਐਲੀਜੀਬਲ ਹਨ। ਇਸ ਲਈ ਪੋਸਟਾਂ ਕਲੀਅਰ ਹੋਣ ਦਿਓ ਤਾਂ ਕਿ ਡਿਪਾਰਟਮੈਂਟ ਵਿੱਚ ਵੀ ਲੱਗੇ ਕਿ ਜਿਹੜਾ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਆ ਜਾਂ ਕੈਂਡੀਡੇਟ ਆ, ਉਹਨਾਂ ਵਿੱਚ ਵੀ ਏਕਤਾ ਹੈਗੀ ਹੈ, ਕਿਉਂਕਿ ਉਹ ਆਪਣੀ ਆਪਣੀ ਲੜਾਈ ਨੂੰ ਹੀ ਮੇਨ ਮੁੱਦਾ ਰੱਖ ਕੇ ਆਪਦੀਆਂ ਰੋਟੀਆਂ ਪਕਾਈ ਜਾਂਦੀਆਂ ਸਰਕਾਰਾਂ ਵੀ ਆਪਸ 'ਚ ਲੜੀ ਜਾਣਗੇ ਤਾਂ ਆਪਾਂ ਨਾ ਕੁਛ ਦੇਣਾ ਪਵੇਗਾ ਅਤੇ ਨਾ ਹੀ ਇਹਨਾਂ ਦਾ ਕੋਈ ਹੱਲ ਹੋਵੇਗਾ। ਤਾਂ ਇਸ ਤਰੀਕੇ ਨਾਲ ਦੋਸਤੋ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਹਾਂ ਕਿ ਪੋਸਟਾਂ ਕਲੀਅਰ ਹੋਣ ਦਿਓ, ਯੂਨੀਅਨ ਦਾ ਸਾਥ ਦਿਓ, ਆਪਦੀ ਮਾਸਟਰ ਕੇਡਰ ਦੀਆਂ, ਡੀ ਪੀ ਈ ਦੀਆਂ ਪੋਸਟਾਂ ਕਢਵਾਓ। ਬਾਕੀ ਯੂਨੀਅਨਾਂ ਲੱਗੀਆਂ ਹੋਈਆਂ ਨੇ ਮਿਹਨਤ ਕਰਨ, ਉਹਨਾਂ ਨਾਲ ਆਪਾਂ ਜੁੜ ਕੇ ਆਪਣੀਆਂ ਪੋਸਟਾਂ ਦਾ ਵੀ ਪੋਟ ਜੋ ਹੈ ਰੱਖ ਸਕਦੇ ਹਾਂ ਮੰਗ ਪੱਤਰ, ਤਾਂ ਕਿ ਜੋ ਕਿਹਾ ਜਾ ਰਿਹਾ ਕਿ ਜੁਲਾਈ ਅਗਸਤ ਵਿੱਚ ਮਾਸਟਰ ਕੇਡਰ ਵੀ ਆਵੇਗਾ ਅਤੇ ਉਹਨਾਂ ਵਿੱਚ ਆਪਣੀਆਂ ਪੋਸਟਾਂ ਵੀ ਨਿਕਲ ਜਾਣ ਔਰ ਆਪਣੇ ਸਾਰੇ ਮੇਰੇ ਦੋਸਤ ਜੋ B P Ed, D P Ed, sorry B P Ed, M P Ed ਵਾਲੇ ਵੀ ਆਪਦੇ ਰੁਜ਼ਗਾਰ ਪਾ ਸਕਣ। ਔਰ PTI ਜੋ ਮੇਰੇ ਦੋਸਤ ਆ ਐਲੀਜੀਬਲ ਆ, ਉਹ ਆਪਦੀ ਤਿਆਰੀ ਕਰੋ। ਤਿਆਰੀ ਲਈ ਸਾਡੇ ਚੈਨਲ 'ਤੇ ਵੀ ਅਸੀਂ ਚੈ ਕਰਵਾਉਂਦੇ ਹਾਂ physical education, P T I, D P master cadre ਦੀ ਤਿਆਰੀ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤਾਂ ਦੋਸਤੋ, ਜੇਕਰ ਕੋਈ ਗੱਲ ਕਿਸੇ ਨੂੰ ਬੁਰੀ ਲੱਗੀ ਹੋਈ ਤਾਂ ਆਪ ਦਾ ਦੋਸਤ ਸਮਝ ਕੇ ਮਾਫ ਕਰਨਾ, ਪਰ ਜੋ ਮੇਰੇ ਦਿਲ 'ਚ ਸੀ ਗੱਲ ਉਹ ਮੈਂ ਕਹਿ ਤੀ ਆ। ਬਾਕੀ ਤੁਸੀਂ ਬਹੁਤ ਸਿਆਣੇ ਹੋ, ਸਾਰੇ ਸਮਝਦਾਰ ਹੋ ਅਤੇ ਜੋ ਕਰੋਗੇ ਠੀਕ ਕਰੋਗੇ। ਤਾਂ ਦੋਸਤੋ, ਇੰਨਾ ਕਹਿੰਦਾ ਮਾਫੀ ਦਾ ਜਾਂ ਮਾਫੀ ਮੰਗਦਾ ਜੇ ਕਿਸੇ ਨੂੰ ਗਲਤ ਬੋਲਿਆ ਜਾ ਗਿਆ ਹੋਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲ ਬੋਲਿਆ ਗਿਆ ਹੋਵੇ ਤਾਂ। ਧੰਨਵਾਦ ਦੋਸਤੋ।